ਤੇ ਮੈਂ ਹਾਂ ਪ੍ਰਦੀਪ ਕੌਰ। ਇੱਕ ਵਾਰ ਫਿਰ ਤੋਂ ਰੂਬਰੂ ਹੋਏ ਹਾਂ ਤੁਹਾਡੇ ਨਾਲ ਪ੍ਰੋਗਰਾਮ ਐਡੀਟੋਰੀਅਲ ਟਾਕ ਲੈ ਕੇ, ਜਿਸ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਅਹਿਮ ਮੁੱਦਿਆਂ ਬਾਰੇ, ਅਹਿਮ ਟੌਪਿਕਸ ਤੇ, ਜਿਸ ਦੇ ਬਾਰੇ ਜਾਣਨਾ ਸਾਡੇ ਦਰਸ਼ਕਾਂ ਲਈ ਕਿਤੇ ਨਾ ਕਿਤੇ ਬੇਹੱਦ ਜ਼ਰੂਰੀ ਹੈ ਤੇ ਤੁਹਾਨੂੰ ਜਾਣਕਾਰੀ ਦੇਣਾ, ਤੁਹਾਨੂੰ ਜਾਣੂ ਕਰਾਉਣਾ ਕਿਤੇ ਨਾ ਕਿਤੇ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ। ਸੋ ਮੇਰੇ ਨਾਲ ਮੇਰੇ ਸੀਨੀਅਰ ਮੌਜੂਦ ਨੇ ਰਜੀਤ ਸਰ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਬਹੁਤ ਬਹੁਤ ਸਵਾਗਤ ਹੈ ਸਰ।
Thank you, grateful.
ਜੀ ਸਰ, ਸਭ ਤੋਂ ਪਹਿਲਾਂ ਅਸੀਂ ਗੱਲ ਕਰ ਲੈਂਦੇ ਆ ਇੰਡੀਆ ਔਰ ਕੈਨੇਡਾ ਦੀ। ਸੋ ਬਹੁਤ ਲੰਮੇ ਸਮੇਂ ਤੋਂ ਇਹਨਾਂ ਦੇ ਜਿਹੜੇ ਸਬੰਧ ਨੇ, ਰਿਲੇਸ਼ਨ ਨੇ ਆਪਸ ਦੇ ਵਿੱਚ ਬਹੁਤੇ ਚੰਗੇ ਨਹੀਂ ਹੈਗੇ। ਸੋ ਜਦੋਂ ਤੋਂ ਨਵੀਂ ਸਰਕਾਰ ਬਣਦੀ ਹੈ, ਦੋਵੇਂ ਦੇਸ਼ਾਂ ਦੇ ਜਿਹੜੇ ਵਿਦੇਸ਼ ਮੰਤਰੀ ਨੇ, ਉਹਨਾਂ ਨੇ ਕੁਝ ਬਿਆਨ ਸਾਂਝੇ ਕੀਤੇ ਸੀ, ਜਿਨ੍ਹਾਂ ਤੋਂ ਬਾਅਦ ਸ਼ਾਇਦ ਲੋਕਾਂ ਨੂੰ ਲੱਗਦਾ ਕਿ ਹੁਣ ਉਹਨਾਂ ਦੇ ਰਿਲੇਸ਼ਨ ਥੋੜੇ ਜਿਹੇ ਠੀਕ ਹੋ ਸਕਦੇ ਆ। ਕਿਵੇਂ ਦੇਖਦੇ ਹੋ?
ਮੈਂ ਬਹੁਤ ਤੁਸੀਂ ਇੱਕ ਇੰਪੋਰਟੈਂਟ ਇੰਟਰਨੈਸ਼ਨਲ ਲੈਵਲ ਦਾ ਟੌਪਿਕ ਰੇਜ਼ ਕੀਤਾ ਹੈ, so I congratulate and I appreciate your information. ਬੜੀ ਵੱਡੀ ਗੱਲ ਹੈਗੀ ਹੈ ਕਿ ਨਵੀਂ ਪੀੜ੍ਹੀ ਨੂੰ ਜਾਂ ਸਾਡੇ ਵਿਊਅਰਸ ਨੂੰ ਇਸ ਗੱਲ ਦਾ ਪਤਾ ਲੱਗਣਾ ਚਾਹੀਦਾ ਹੈ, ਕਿਉਂਕਿ ਸਾਡੇ ਮੁਲਕਾਂ, ਦੋਹਾਂ ਮੁਲਕਾਂ ਦੇ ਜਿਹੜੇ ਦੁਵੱਲੇ ਰਿਸ਼ਤੇ ਸੀਗੇ, ਬਹੁਤ ਹੀ ਜ਼ਿਆਦਾ ਅ, ਥੱਲੜੇ ਸਤਰ ਤੇ ਆ ਗਏ ਸੀਗੇ। ਇੱਥੋਂ ਤੱਕ ਤੁਹਾਨੂੰ ਯਾਦ ਹੋਏਗਾ ਕਿ ਕੁਝ ਪਹਿਲੇ ਕੁਝ ਮਹੀਨਿਆਂ ਤੱਕ ਇਹਨਾਂ ਨੇ ਇੱਕ ਦੂਜੇ ਦੇ ਸਫਾਰਤਖਾਨੇ ਚੋਂ ਬੰਦੇ ਕੱਢਤੇ ਸੀਗੇ।
ਅੱਛਾ ਜੀ।
ਇਹਨਾਂ ਨੇ ਆਪਣੇ ਜਿਹੜੇ ਹਾਈ ਕਮਿਸ਼ਨਸ ਚੋਂ ਸਾਡੇ ਵਾਲੇ ਪਹਿਲਾਂ ਉਹਨਾਂ ਨੇ ਕੱਢੇ, ਫਿਰ ਸਾਡੇ ਵਾਲਿਆਂ ਨੇ ਕੱਢੇ। It's a kind of you know humiliation and ਬੜੀ ਇੱਕ ਤਰ੍ਹਾਂ ਦੀ ਅਹ, ਅਹ, ਇਹ ਕਹਿੰਦੇ ਨਾ ਇੱਕ ਡਿਫਰੈਂਸਸ ਦਾ ਇੱਕ ਸਤਰ ਹੁੰਦਾ।
ਜੀ।
ਰਿਸ਼- ਭੈਣ ਭਰਾਵਾਂ ਚ ਵੀ ਰਿਸ਼ਤਿਆਂ ਦੇ ਵਿੱਚ ਥੱਲੇ ਆਉਂਦੇ ਆ, ਪਰ ਇੰਨਾ ਲੂਜ਼ ਹੋ ਜਾਣਾ ਕਿ ਤੁਸੀਂ ਬੰਦੇ ਆਪਣੇ ਕੱਢ ਦੋ, ਆਪਣਾ ਸੌ ਸੌ ਬੰਦੇ ਦਾ ਸਟਾਫ ਆ, ਉਹਨਾਂ ਵਿੱਚੋਂ ਅੱਸੀ ਬੰਦੇ ਕੱਢ ਦੋ, ਚਲੇ ਜਾਓ ਤੁਸੀਂ, ਇੰਨੇ ਘੰਟੇ 'ਚ ਖਾਲੀ ਕਰ ਦਿਓ ਸਾਡਾ ਮੁਲਕ।
ਅੱਛਾ ਜੀ।
ਸੋ ਇਸ ਲੈਵਲ ਤੱਕ ਕੰਮ ਹੋ ਗਿਆ ਸੀਗਾ ਔਰ ਤੇ ਐਲੀਗੇਸ਼ਨ ਇਹੋ ਜਿਹੇ ਲੱਗਣ ਲੱਗ ਗਏ ਸੀਗੇ ਟਰੂ- ਟਰੂਡੋ ਸਾਹਿਬ ਵੱਲੋਂ ਕਿ ਜੀ ਇਹ ਸਾਡਾ ਜਿਹੜਾ ਮੁਲਕ ਆ, ਉੱਥੇ ਕਤਲੋ ਗਾਰਤ ਕਰਾ ਰਿਹਾ ਹੈ, ਅ, ਕੈਨੇਡਾ ਦੀ ਧਰਤੀ ਦੇ ਉੱਤੇ। ਸੋ ਕਿਉਂਕਿ ਇੰਟਰ ਆਪਣਾ ਇੰਡੀਆ ਪਹਿਲਾਂ ਕਦੇ ਵੀ ਇਸ ਕੰਮ 'ਚ ਇਹਨਾਂ ਤੇ ਐਲੀਗੇਸ਼ਨ ਨਹੀਂ ਆਏ ਕਿ ਦੂਸਰੇ ਦੇ ਮੁਲਕ ਦੀ ਧਰਤੀ ਤੇ ਜਾ ਕੇ ਬੰਦੇ ਮਰਵਾਣੇ। ਸੋ ਉੱਥੇ ਮਿਸਟਰ ਨਿੱਜਰ ਦਾ ਮਰਡਰ ਹੋਇਆ ਜਾਂ ਮਰਡਰ ਹੋਰ ਵੀ ਹੋਏ, ਹਰਮੀਤ ਸਿੰਘ ਦੀ ਪਾਰਟੀ ਹਰ ਗਈ। ਸੋ ਹੁਣ ਜੋ ਤੁਹਾਡੀ ਇਨਫੋਰਮੇਸ਼ਨ ਬਿਲਕੁਲ ਮੈਚੁਰ ਕਰੈਕਟ ਲੱਗ ਰਹੀ ਹੈ ਮੈਨੂੰ ਕਿ ਦੋਹਾਂ ਦੇਸ਼ਾਂ ਦੇ ਜਿਹੜੇ ਅ, ਵਿਦੇਸ਼ ਮੰਤਰੀ ਆ, ਉੱਥੋਂ ਦੇ ਅਨੀਤਾ ਆਨੰਦ, ਜਿਹੜੇ ਹੈ ਪੰਜਾਬੀ ਮੂਲ ਦੇ ਹੀ ਆ, ਲੇਕਿਨ ਉੱਥੇ ਬੜੀ ਵੱਡੀ ਪੋਜੀਸ਼ਨ ਤੇ ਦੁਬਾਰਾ ਜਿੱਤ ਕੇ ਆ ਗਏ ਆ।
ਜੀ।
ਹੁਣ ਉਹਨਾਂ ਨੂੰ ਅਹੁਦਾ ਮਿਲਿਆ ਵਿਦੇਸ਼ ਮੰਤਰੀ ਕੈਨੇਡਾ ਦਾ।
ਕੈਨੇਡਾ ਦੀ, ਜੀ।
ਔਰ ਉਹਨਾਂ ਦੀ ਤੇ ਸਾਡਾ ਜਿਹੜਾ ਵਿਦੇਸ਼ ਮੰਤਰੀ ਜੈ ਸ਼ੰਕਰ ਸਾਹਿਬ ਹੈਗੇ ਆ, ਇਹ ਦੋਹਾਂ ਦੀ ਟੈਲੀਫੋਨ ਤੇ ਕਾਫੀ ਲੰਮੀ ਜਿਹੜੀ ਕਨਵਰਸੇਸ਼ਨ ਹੋਈ ਆ, ਵਾਰਤਾ ਹੋਈ ਆ, ਤੇ ਦੋਹਾਂ ਨੇ ਇੱਕ ਦੂਜੇ ਨੂੰ ਕੰਗ੍ਰੈਚੁਲੇਟ ਤੇ ਪੋਜ਼ਿਟਿਵ ਔਰ ਥੰਬਸ ਅਪ ਕੀਤਾ ਹੈ ਕਿ ਅਸੀਂ F T A ਜਿਹੜਾ ਸਾਡਾ ਰੁਕਿਆ ਹੋਇਆ ਸੀਗਾ, ਜਿਹਨੂੰ ਆਪਾਂ ਕਹਿ ਦਿੰਦੇ ਆ ਫ੍ਰੀ ਟ੍ਰੇਡ ਅਕਾਰਡ, ਮੁਕਤ ਵਪਾਰ ਸਮਝੌਤਾ, ਉਹ ਸਾਡਾ ਵਿੱਚ ਵਿਚਾਲੇ ਸੀਗਾ, ਉਹ ਹੁਣ ਜਿਹੜਾ ਦੁਬਾਰਾ ਸ਼ੁਰੂ ਹੋਏਗਾ ਔਰ ਉਹਦਾ ਫਾਇਦਾ ਜਿਹੜਾ ਦੋਹੇ ਮੁਲਕਾਂ ਨੂੰ ਹੋਏਗਾ, ਦੋਹੇ ਮੁਲਕਾਂ ਦੇ ਜਿਹੜੇ ਇੰਪੋਰਟਰ ਐਕਸਪੋਰਟਰ ਹੈਗੇ ਆ, ਇਹਨਾਂ ਨੂੰ ਹੋਏਗਾ।
ਜੀ।
ਇੱਕ ਫਾਇਦਾ ਹੋਰ ਵੀ ਹੈਗਾ ਕਿਉਂਕਿ ਜਿਹੜੀਆਂ ਥ੍ਰੈਟਸ ਜਿਹੜੀਆਂ ਸੀਗੀਆਂ ਟਰੰਪ ਸਾਹਿਬ ਵੱਲੋਂ ਦਿੱਤੀਆਂ ਜਾ ਰਹੀਆਂ ਸੀਗੀਆਂ ਸਾਰੇ ਯੂਰਪ ਨੂੰ, ਹੋਰ ਮੁਲਕਾਂ ਨੂੰ, ਉਹਨੂੰ ਵੀ ਇੱਕ ਤਰ੍ਹਾਂ ਦਾ ਡਿਪਲੋਮੈਟਿਕ ਠੱਲ ਪਏਗੀ ਕਿਉਂਕਿ ਡਿਪਲੋਮੈਟਿਕ ਸਰਕਲ 'ਚ you know ਕਿ ਹੱਥਾਂ ਨਾਲ ਔਰ ਬੰਬਾਂ ਨਾਲ ਲੜਾਈ ਨਹੀਂ ਹੁੰਦੀ ਹੁੰਦੀ, ਇਹ ਬਿਹਾਈਂਡ ਦਾ ਕਰਟਨ ਕਾਫੀ ਕੁਝ ਹੁੰਦਾ ਹੁੰਦਾ ਪਰਦੇ ਦੇ ਪਿੱਛੇ ਕਾਫੀ ਕੁਝ ਹੁੰਦਾ।
ਹੂੰ ਜੀ। ਜੀ।
ਔਰ ਮੇਰਾ ਖਿਆਲ ਹੈ ਕਿ ਆਹ ਜਿਹੜੀ ਮੂਵ ਹੈਗੀ ਆ, ਇੰਡੀਆ ਵਾਸਤੇ ਇੱਕ ਪੋਜ਼ਿਟਿਵ ਜੈਸਚਰ, ਇੱਕ ਚੰਗਾ ਇਸ਼ਾਰਾ ਲੈ ਕੇ ਆ ਰਹੀ ਹੈਗੀ ਆ ਔਰ ਪਰਮਾਤਮਾ ਕਰੇ ਕਿ ਇਹ ਰਿਸ਼ਤੇ ਹੋਰ ਸੁਖਾਵੇਂ ਹੋਣ, ਕਿਉਂਕਿ ਸਾਡਾ ਜਿਹੜਾ ਲੱਖਾਂ ਦੀ ਗਿਣਤੀ 'ਚ ਭਾਈਚਾਰਾ ਕੈਨੇਡਾ ਦੇ ਵਿੱਚ ਰਹਿ ਰਿਹਾ ਔਰ ਕੈਨੇਡਾ ਤੇ ਭਾਰਤ ਇੱਕ ਦੂਜੇ ਤੋਂ ਇੱਕ ਅੱਜ ਦੇ ਨਹੀਂ, ਪਿਛਲੇ ਨੱਬੇ ਸਾਲਾਂ ਤੋਂ ਇੱਕ ਦੂਜੇ ਨਾਲ ਸੰਬੰਧਿਤ ਹੈਗੇ ਆ।
ਜੀ। ਸੰਬੰਧ ਰੱਖਦੇ ਨੇ। ਸੋ ਬਿਲਕੁਲ। ਸੋ ਸਰ, ਹੁਣ ਅਸੀਂ ਗੱਲ ਕਰ ਲੈਂਦੇ ਆ ਉਹਨਾਂ ਸਟੂਡੈਂਟਸ ਬਾਰੇ, ਉਹਨਾਂ ਵਿਦਿਆਰਥੀਆਂ ਬਾਰੇ ਜਿਹੜੇ ਵਿਦੇਸ਼ ਜਾ ਕੇ ਪੜ੍ਹਨਾ ਚਾਹੁੰਦੇ ਨੇ। ਸੋ ਕਿਤੇ ਨਾ ਕਿਤੇ ਖੁਸ਼ਖਬਰੀ ਉਹਨਾਂ ਲਈ ਜ਼ਰੂਰ ਹੈ। ਸੋ ਬਿਲਕੁਲ Liverpool university top level university ਹੈ, ਆਲਮੋਸਟ ਹਰ ਇੱਕ ਵਿਦਿਆਰਥੀ ਜਾਣਦਾ ਹੈ ਤੇ ਹਰ ਇੱਕ ਵਿਦਿਆਰਥੀ ਦਾ ਸੁਪਨਾ ਹੈ ਕਿ ਉੱਥੇ ਜਾ ਕੇ ਪੜ੍ਹੀਏ। ਸੋ ਵਿਦਿਆਰਥੀਆਂ ਲਈ ਖੁਸ਼ਖਬਰੀ ਹੈ ਕਿ ਲਿਵਰਪੂਲ ਯੂਨੀਵਰਸਿਟੀ ਦੀਆਂ ਹੁਣ ਦੋ ਬ੍ਰਾਂਚਾਂ ਨੇ ਜਿਹੜੀਆਂ ਉਹ ਆਪਣੇ ਦੇਸ਼ ਦੇ ਵਿੱਚ ਸਥਾਪਿਤ ਹੋਣ ਜਾ ਰਹੀ ਹੈ। ਜੀ ਹਾਂ, ਇੱਕ ਤਾਂ ਗੁਰੂਗ੍ਰਾਮ ਦੇ ਵਿੱਚ ਔਰ ਦੂਸਰਾ ਜਿਹੜਾ ਕਹਿ ਸਕਦੇ ਹਾਂ ਬੈਂਗਲੌਰ ਦੇ ਵਿੱਚ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਇਨਫੋਰਮੇਸ਼ਨ ਕਰੈਕਟ ਹੈਗੀ ਆ ਔਰ ਇੱਕ ਲੌਜੀਕਲ ਲੌਜੀਕ ਇਹਦੇ ਪਿੱਛੇ ਇਹ ਹੈਗਾ ਕਿ ਜੇ ਉੱਥੋਂ ਦੀਆਂ ਯੂਨੀਵਰਸਿਟੀਜ਼ ਇੱਥੇ ਕੈਂਪਸਸ ਖੋਲ ਰਹੀਆਂ ਉੱਨੀ ਸੌ ਛੱਬੀ ਦੇ ਵਿੱਚ, ਛੱਬੀ ਦਾ ਮਤਲਬ ਹੈ ਕਿ ਇਨਫਰਾਸਟ੍ਰਕਚਰ ਨੂੰ ਤਿਆਰ ਕਰਦਿਆਂ ਕਰਦਿਆਂ ਕਈ ਚੀਜ਼ਾਂ ਹੁੰਦੀਆਂ।
ਹੂੰ ਜੀ।
ਇਹ ਤਾਂ ਹੈ ਨਹੀਂਗਾ ਵੀ ਵੀ ਆਪਾਂ ਟੀਨਾਂ ਦੀ ਉਹ ਪਾਣੀ ਆ ਹੱਟ ਤੇ ਰਾਤੋਂ ਰਾਤ ਖੜਾ ਕਰਤਾ ਤੇ ਕੰਮ ਹੋ ਗਿਆ। ਕਈ ਤਰ੍ਹਾਂ ਦੇ ਐਕਸਪਰਟਾਈਜ਼ ਵਰਲਡ ਤੋਂ ਲੈ ਕੇ ਆਣੇ ਪੈਂਦੇ ਆ ਔਰ ਲੈ ਕੇ ਆਉਣ ਤੋਂ ਬਾਅਦ ਕਈ ਤਰ੍ਹਾਂ ਦੀਆਂ ਪ੍ਰੈਪਰੇਸ਼ਨਸ ਹੁੰਦੀਆਂ, ਯੂਜੀਸੀ ਦੀਆਂ ਪਰਮਿਸ਼ਨਸ ਹੁੰਦੀਆਂ, ਪਰਮਿਸ਼ਨਸ ਆਲਰੇਡੀ ਹੋ ਚੁੱਕੀਆਂ ਔਰ ਧਰਮਿੰਦਰ ਪ੍ਰਧਾਨ ਜਿਹੜੇ ਸਾਡੇ ਮੰਤਰੀ ਹੈਗੇ ਆ, ਉਹ ਇੱਕ ਦੂਜੇ ਨਾਲ ਲੈਟਰ ਐਕਸਚੇਂਜ ਕਰ ਚੁੱਕੇ ਹੈਗੇ ਆ। ਯੂਕੇ ਯੂਨੀਵਰਸਿਟੀ ਦੀ ਜਿਹੜੀ ਲਿਵਰਪੂਲ ਹੈਗੀ ਆ ਔਰ ਸਾਊਥ ਯੂਨੀਵਰਸਿਟੀ ਨਾਲ ਹੈ ਇਹ ਦੋਨੋਂ ਯੂਨੀਵਰਸਿਟੀਆਂ ਜਿਹੜੀਆਂ ਹੈਗੀਆਂ ਬਹੁਤ ਇੰਥੂਸੀਜ਼ਮ ਦੇ ਨਾਲ, ਉਤਸ਼ਾਹ ਦੇ ਨਾਲ ਆਪਣੇ ਜਿਹੜੇ ਕੈਂਪਸਸ ਖੋਲ੍ਹਣ ਜਾ ਰਹੀਆਂ, ਜਿਨ੍ਹਾਂ ਦੀ ਸ਼ੁਰੂਆਤ ਦੋ ਹਜ਼ਾਰ ਛੱਬੀ ਅਗਸਤ ਦੇ ਆਸ-ਪਾਸ ਹੋ ਜਾਏਗੀ ਤੇ ਸਾਡੇ ਭਾਰਤ ਦੇ ਜਿਹੜੇ ਵਿਦਿਆਰਥੀ ਹੈਗੇ ਆ, ਇਹਨਾਂ ਨੂੰ ਵੱਡਾ ਫਾਇਦਾ ਮਿਲੇਗਾ।
ਜੀ,
ਇਹ ਤੁਹਾਨੂੰ ਆਪ ਹੀ ਪਤਾ ਹੈ ਕਿ ਤੁਸੀਂ ਵੀ ਕਿਤੇ ਬਾਹਰ ਪੜ੍ਹਨ ਗਏ ਹੋਵੋਗੇ, ਜਦੋਂ ਘਰ ਦੇ ਕੋਲ ਪੜ੍ਹਨਾ ਹੁੰਦਾ ਤੇ ਥੋੜਾ ਜਿਹਾ ਸਸਤਾ ਪੈ ਜਾਂਦਾ।
ਜੀ ਬਿਲਕੁਲ।
ਜਦੋਂ ਤੁਹਾਨੂੰ ਹਜ਼ਾਰ ਪੰਜ ਹਜ਼ਾਰ ਕਿਲੋਮੀਟਰ ਦੂਰ ਪੜਨ ਜਾਣਾ, ਉੱਥੇ ਰਹਿਣਾ, ਉੱਥੋਂ ਦੀ ਕਰੰਸੀ ਖਰੀਦ ਕੇ ਖਰਚੇ ਕਰਨੇ ਪੈਂਦੇ ਆ, ਉਹ ਉਹ ਬਹੁਤ ਮਹਿੰਗਾ ਔਰ ਬਹੁਤ ਕਈ ਵਾਰੀ ਬੰਦੇ ਰਹਿ ਵੀ ਜਾਂਦੇ ਹੁੰਦੇ ਆ।
ਬਹੁਤ ਵਿਦਿਆਰਥੀ ਰਹਿ ਜਾਂਦੇ ਨੇ।
ਸੋ ਇਸ ਕਰਕੇ your information is quite correct. ਇੱਥੇ ਦੋ ਵੱਡੇ ਕੈਂਪਸਿਸ ਖੁੱਲਣ ਜਾ ਰਹੇ ਹੈਗੇ ਆ ਅੰਤਰਰਾਸ਼ਟਰੀ ਲੈਵਲ ਦੇ, ਜਿਨ੍ਹਾਂ ਦਾ ਵਰਲਡ ਦੇ ਵਿੱਚ ਨਾਮ ਹੈਗਾ, ਹਿਸਟਰੀ ਦੇ ਵਿੱਚ ਵੀ ਨਾਮ ਹੈਗਾ।
ਹੂੰ
ਜਿਹੜੀ ਹਾਰਵਰਡ ਯੂਨੀਵਰਸਿਟੀ ਸੀ, ਜਿਹਦਾ ਰੌਲਾ ਟਰੰਪ ਸਾਹਿਬ ਨਾਲ ਪੈ ਗਿਆ, ਉਹਦਾ ਵੀ ਬਹੁਤ ਵੱਡਾ ਇਤਿਹਾਸ ਸੀਗਾ, ਲੇਕਿਨ ਉਹ ਝੁਕਾ ਚ ਨਹੀਂ ਆਏ ਟਰੰਪ ਸਾਹਿਬ ਦੇ। ਔਰ ਅੱਜ ਵੀ ਕਹਿੰਦੇ ਅਸੀਂ ਜਿੱਦਾਂ ਮਰਜ਼ੀ ਸਰਵਾਈਵ ਕਰਾਂਗੇ, ਤੁਸੀਂ ਸਾਡੀ ਗ੍ਰਾਂਟ ਬੰਦ ਕਰਨੀ ਆ ਕਰੋ, ਨਹੀਂ ਕਰਨੀ ਨਾ ਕਰੋ। ਸੋ ਇਹ ਜਿਹੜੇ ਦੋ ਕੈਂਪਸਿਸ ਦਾ ਫਾਇਦਾ ਇਵੈਂਚੁਅਲੀ ਜਿਹੜਾ ਹੈਗਾ ਉਹ ਆਪਣੇ ਜਿਹੜੇ ਨਵੀਂ ਪੀੜ੍ਹੀ ਨੂੰ ਹੋਏਗਾ ਹੀ ਹੋਏਗਾ।
ਜੀ ਸਰ, ਲੱਗਦਾ ਕਿ ਜਦੋਂ ਬਾਹਰਲੇ ਮੁਲਕਾਂ ਤੋਂ ਵੀ ਬੱਚੇ ਪੜ੍ਹਨ ਇੱਥੇ ਆਉਣਗੇ, ਸੋ ਕਿਤੇ ਨਾ ਕਿਤੇ ਭਾਈਚਾਰਕ ਸਾਂਝ ਵੀ ਵਧੂਗੀ?
ਯੈਸ, ਤੁਸੀਂ ਲੌਜਿਕ ਬੜਾ ਵਧੀਆ ਦਿੱਤਾ ਮੈਨੂੰ, ਬੜੀ ਦਲੀਲ ਬੜੀ ਪਿਆਰੀ ਮੈਨੂੰ ਚੰਗੀ ਲੱਗੀ ਹੈ ਕਿ ਜਦੋਂ ਤੁਸੀਂ ਯੂਨੀਵਰਸਿਟੀ ਦਾ ਮਤਲਬ ਕੀ ਹੁੰਦਾ ਹੈ?
ਹੂੰ
ਯੂਨੀਵਰਸਿਟੀ ਜਾਂ ਇੰਟਰਨੈਸ਼ਨਲ ਕੈਂਪਸਸ ਦਾ ਮਤਲਬ ਇਹ ਹੁੰਦਾ ਹੈ ਕਿ ਤੁਹਾਡੀ ਦੁਨੀਆ ਦੇ ਵੱਖ-ਵੱਖ ਐਥਨਿਕਸ ਦੇ ਨਾਲ ਅਸੀਂ ਕਬੀਲਾਈ ਲੋਕ ਨਹੀਂ ਨਾ ਰਹਿਣਾ ਚਾਹੁੰਦੇ।
ਹੂੰ ਜੀ ਜੀ
ਰੇਤ ਦੇ ਉਹਦੇ ਥਾਰ ਦੇ ਜੰਗਲ 'ਚ ਬੈਠੇ ਆ, ਇੱਕੋ ਤਰ੍ਹਾਂ ਦੇ ਤਰ੍ਹਾਂ ਦੇ ਇੱਕੋ ਤਰ੍ਹਾਂ ਦੀ ਜ਼ਿੰਦਗੀ ਜੀ ਰਹੇ ਆ। ਜੇ ਅਸੀਂ ਅਲੱਗ-ਅਲੱਗ ਤਰ੍ਹਾਂ ਦੀਆਂ ਕਮਿਊਨਿਟੀਆਂ ਦੇ ਨਾਲ ਸਾਂਝ ਪਾਵਾਂਗੇ, ਮਿਲਾਂਗੇ, ਗਿਲਾਂਗੇ। ਯੂਨੀਵਰਸਿਟੀ ਦਾ ਮਤਲਬ ਵੀ ਆਪਣੇ ਆਪ 'ਚ ਹੁੰਦਾ ਯੂਨੀਵਰਸ, ਜਿਹਦੀ ਅਸੈਪਟੇਬਿਲਿਟੀ ਯੂਨੀਵਰਸ 'ਚ ਹੋਵੇ, ਯੂਨੀਵਰਸ ਸਾਰੇ ਵਿਸ਼ਵ 'ਚ ਹੋਵੇ ਤਾਂ ਹੀ ਇਹਨੂੰ ਵਿਸ਼ਵ ਵਿਦਿਆਲਿਆ ਕਿਉਂ ਕਹਿੰਦੇ ਆ?
ਯੂਨੀਵਰਸ, ਜੀ, ਬਿਲਕੁਲ ਬਿਲਕੁਲ।
ਕਿ ਵਿਸ਼ਵ ਵਿਦਿਆਲਿਆ ਇੱਥੇ ਸਾਰੀ ਯੂਨੀਵਰਸਿਟੀ ਯੂਨੀਵਰਸ ਦੀ ਅਸੈਪਟੈਂਸ ਆ।
ਜੀ।
ਜਿੱਦਾਂ ਲੁਧਿਆਣੇ ਪੀਏਯੂ ਵੇਖ ਲਓ, ਉਹਦੀ ਉਹਦੀ ਵਰਲਡ ਲੈਵਲ ਦੀ ਯੂਨੀਵਰਸਿਟੀ ਕਿਉਂ ਕਿਹਾ ਜਾਂਦਾ?
ਹੂੰ
ਔਰ ਉੱਥੇ ਕਿਸੇ ਟਾਈਮ ਦੇ ਵਿੱਚ ਹਰ ਐਥਨਿਕ ਦੇ, ਹਰ ਕੌਮ ਦੇ ਲੋਕ ਉੱਥੇ, ਹਰ ਮੁਲਕ ਦੇ ਲੋਕ ਉੱਥੇ ਪੜ੍ਹਾਉਣ ਆਉਂਦੇ ਸੀਗੇ ਔਰ ਪੜ੍ਹਨ ਵੀ ਆਉਂਦੇ ਸੀਗੇ, ਲੇਕਿਨ ਲੇਕਿਨ ਇੱਥੇ ਪੰਜਾਬ 'ਚ ਕੁਝ ਸਿਆਸੀ ਮਾਹੌਲ ਇਹੋ ਜਿਹਾ ਹੋ ਗਿਆ ਕਿ ਉੱਥੇ ਇੱਕ ਇੱਕ ਕਮਿਊਨਿਟੀ ਦੀ ਡੋਮੀਨੈਂਸ ਦੇ ਚੱਕਰ ਦੇ ਵਿੱਚ ਯੂਨੀਵਰਸਿਟੀ ਦਾ ਲੈਵਲ ਡਾਊਨ ਹੋਇਆ ਔਰ ਅਲਟੀਮੇਟਲੀ ਨੁਕਸਾਨ ਪੰਜਾਬੀਆਂ ਨੂੰ ਹੋਇਆ ਤੇ ਪੰਜਾਬ ਔਰ ਆਪਣੇ ਜਿਹੜਾ ਨਾਰਦਰਨ ਖਿੱਤਾ ਉਹਨੂੰ ਹੋਇਆ।
ਪੜ੍ਹਨ ਆਉਂਦੇ ਸੀ।
ਸੋ ਇਸ ਕਰਕੇ ਤੁਹਾਡਾ ਕੁਐਸਚਨ ਬੜਾ ਵਧੀਆ ਸੀਗਾ ਔਰ ਤੁਹਾਡਾ ਇੱਕ ਦਲੀਲ ਬੜੀ ਵਧੀਆ ਸੀਗਾ ਕਿ ਅਲੱਗ-ਅਲੱਗ ਜੇ ਲੋਕ ਕਿਤੇ ਮਿਲਣਗੇ, ਭਾਈਚਾਰਕ ਸਾਂਝ ਦੇ ਨਾਲ ਨਾਲ ਤਕਨੀਕੀ ਸਾਂਝ ਵੀ ਬਹੁਤ ਜ਼ਿਆਦਾ ਵੱਧਦੀ ਹੈ।
ਵੱਧਦੀ ਹੈ। ਸੋ ਸੋ ਅਸੀਂ ਦਰਸ਼ਕਾਂ ਨੂੰ ਇਸ ਬਾਬਤ ਤਾਂ ਜਾਣਕਾਰੀ ਦਿੱਤੀ ਹੈ। ਸੋ ਇੱਕ ਹੋਰ ਟੌਪਿਕ ਹੈ ਸਰ, ਜੋ ਇਸ ਵੇਲੇ ਨਾ ਕਾਫੀ ਜ਼ਿਆਦਾ ਵਧਿਆ ਹੋਇਆ, ਲੋਕ ਖਬਰਾਂ ਸੁਣ ਕੇ ਡਰੇ ਵੀ ਹੋਏ ਨੇ, ਕਹਿੰਦੇ ਕੋਵਿਡ ਉੱਨੀ ਫਿਰ ਤੋਂ ਵਾਪਸ ਆ ਗਿਆ, ਕਿ ਕਰੋਨਾ ਦੇ ਮਾਮਲੇ ਨੇ ਜਿਹੜੇ ਉਹ ਵਧਣੇ ਸ਼ੁਰੂ ਹੋ ਗਏ ਨੇ।
ਸੋ ਅਸੀਂ ਆਪਣੇ ਐਡੀਟੋਰੀਅਲ ਟਾਕ ਪ੍ਰੋਗਰਾਮ ਦੇ ਜ਼ਰੀਏ ਦਰਸ਼ਕਾਂ ਨੂੰ ਇਹ ਜਾਣਕਾਰੀ ਦੇਣਾ ਚਾਹੁੰਦੇ ਹਾਂ ਕਿ ਵਾਕਈ ਕਰੋਨਾ ਦੇ ਕੇਸਿਸ ਨੇ ਜਿਹੜੇ ਉਹ ਖਬਰਾਂ ਸੁਣਦੇ ਨੇ ਵਧਣੇ ਸ਼ੁਰੂ ਹੋ ਗਏ ਨੇ। ਸੋ ਦੇਸ਼ ਭਰ ਦੇ ਵਿੱਚ ਹੁਣ ਤੱਕ ਕਰੋਨਾ ਦੇ ਮਾਮਲੇ ਨੇ ਜਿਹੜੇ ਇੱਕ ਹਜ਼ਾਰ ਪੰਤਾਲੀ ਤੱਕ ਦਰਜ ਆ ਚੁੱਕੇ ਨੇ, ਯਾਨੀ ਕਿ ਮਾਮਲੇ ਸਾਹਮਣੇ ਆ ਚੁੱਕੇ ਨੇ। ਸੋ ਪੰਜ ਮੌਤਾਂ ਨੇ ਜਿਹੜੀਆਂ ਮਹਾਰਾਸ਼ਟਰ ਦੇ ਵਿੱਚ ਵੀ ਹੋ ਚੁੱਕੀਆਂ ਨੇ। ਸੋ ਜੇ ਗੱਲ ਕੀਤੀ ਜਾਵੇ, ਲੋਕ ਇਸ ਤਰੀਕੇ ਦੇ ਨਾਲ ਡਰੇ ਨੇ ਕਿ ਸ਼ਾਇਦ ਫਿਰ ਤੋਂ ਲੋਕਡਾਊਨ ਲੱਗੇਗਾ, ਫਿਰ ਤੋਂ ਜਿਹੜੀ ਨਵੀਂ ਬੂਸਟਰ ਡੋਜ਼ ਲੱਗੇਗੀ। ਪਰ ਅਸੀਂ ਆਪਣੇ ਚੈਨਲ ਦੇ ਜ਼ਰੀਏ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਏਮਸ ਦੇ ਜਿਹੜੇ ਮੈਡੀਸਨ ਡਿਪਾਰਟਮੈਂਟ ਦੇ ਇੱਕ ਡਾਕਟਰ ਨੇ, ਡਾਕਟਰ ਨੀਰਜ, ਉਹਨਾਂ ਨੇ ਬਿਆਨ ਦਿੱਤਾ ਸੀ ਕਿ ਇਦਾਂ ਦੀਆਂ ਛੋਟੀਆਂ-ਮੋਟੀਆਂ ਇਨਫੈਕਸ਼ਨ ਨੇ ਜਿਹੜੀਆਂ ਆਉਂਦੀਆਂ ਰਹਿਣਗੀਆਂ। ਪਹਿਲਾਂ ਵੀ ਕੋਵਿਡ ਉੱਨੀ ਆਇਆ ਸੀ, ਲੋਕਾਂ ਨੂੰ ਦੋ ਦੋ ਆਲਰੇਡੀ ਪਹਿਲਾਂ ਤੋਂ ਹੀ ਡੋਜ਼ ਦਿੱਤੀਆਂ ਗਈਆਂ ਸੀ, ਇੰਜੈਕਸ਼ਨ ਲੱਗੇ ਸੀ ਲੋਕਾਂ ਦੇ। ਸੋ ਉਹਨਾਂ ਦਾ ਮੰਨਣਾ ਕਿ ਹੁਣ ਉਹਨਾਂ ਦੀ ਬਾਡੀ ਹੈ ਜਿਹੜੀ ਪੂਰੇ ਤਰੀਕੇ ਦੇ ਨਾਲ ਸੇਫ ਹੈ। ਸੋ ਇਸ ਤਰ੍ਹਾਂ ਦੀਆਂ ਜੇ ਛੋਟੀਆਂ-ਮੋਟੀਆਂ ਇਨਫੈਕਸ਼ਨਸ ਆਉਂਦੀਆਂ ਨੇ ਤਾਂ ਉਹਨਾਂ ਤੋਂ ਘਬਰਾਉਣ ਦੀ ਲੋੜ ਨਹੀਂ ਹੈਗੀ। ਸੋ ਇੱਕ ਵਾਰ ਅਸੀਂ ਗੱਲਬਾਤ ਹੈ ਜਿਹੜੀ ਉਹ ਜਾਰੀ ਕਰਦੇ ਰਵਾਂਗੇ, ਤੁਹਾਨੂੰ ਜਾਣਕਾਰੀ ਦਿੰਦੇ ਰਵਾਂਗੇ, ਪਰ ਇੱਕ ਵਾਰ ਮੈਸੇਜ ਕਨਵੇ ਕਰਨਾ ਤੁਹਾਡੇ ਤੱਕ ਜ਼ਰੂਰੀ ਸੀ ਕਿ ਕਰੋਨਾ ਤੋਂ ਹੁਣ ਘਬਰਾਉਣ ਦੀ ਲੋੜ ਬਿਲਕੁਲ ਨਹੀਂ ਹੈ। ਪਰ ਫਿਰ ਵੀ ਜੇ ਤੁਹਾਡੇ ਆਸ-ਪਾਸ ਦੇ ਏਰੀਏ ਦੇ ਵਿੱਚ ਕੋਈ ਪੇਸ਼ੈਂਟ ਤੁਹਾਨੂੰ ਕਰੋਨਾ ਪੋਜ਼ਿਟਿਵ ਦਿਖਦਾ ਹੈ ਤਾਂ ਤੁਸੀਂ ਕਿਹੜੀਆਂ ਗੱਲਾਂ ਦਾ ਖਾਸ ਕਰਕੇ ਧਿਆਨ ਰੱਖਣਾ। ਇੱਕ ਤਾਂ ਤੁਸੀਂ ਮਾਸਕ ਪਾ ਕੇ ਰੱਖਣਾ, ਆਪਣੇ ਹੱਥ ਨੇ ਜਿਹੜੇ ਵਾਰ-ਵਾਰ ਸੈਨੀਟਾਈਜ਼ ਕਰਦੇ ਰਹਿਣੇ ਨੇ ਔਰ ਕਿਸੇ ਫਾਲਤੂ ਚੀਜ਼ ਨੂੰ ਤੁਸੀਂ ਹੱਥ ਨਹੀਂ ਲਗਾਉਣਾ ਤਾਂ ਕਿ ਤੁਸੀਂ ਇਨਫੈਕਸ਼ਨ ਤੋਂ ਪੀੜਤ ਨਾ ਹੋ ਸਕੋ। ਸੋ ਇਹ ਤਾਂ ਹੋ ਗਿਆ ਕੋਵਿਡ।
ਤੁਹਾਡੀ ਇਨਫੋਰਮੇਸ਼ਨ ਨੇ ਲੋਕਾਂ ਨੂੰ ਬੜਾ ਫਾਇਦਾ ਦੇਣਾ ਹੈ ਔਰ I appreciate your knowledge about this particular medical development. ਔਰ ਮੈਂ ਤਾਂ ਇੱਥੇ ਤੱਕ ਕਹਿੰਦਾ, ਕਈ ਵਾਰੀ ਇਹ ਵੀ ਵਰਲਡ 'ਚ ਹੁਣ ਖਤਰਾ ਆ ਰਿਹਾ ਸੀਗਾ ਕਿ ਜਿਹੜਾ ਬਰਡ ਫਲੂ ਹੈ ਉਹ ਵੀ ਆਪਣੇ ਫੰਗ ਖਿਲਾਰ ਸਕਦਾ ਹੈ।
ਜੀ।
ਔਰ ਆਲਰੇਡੀ ਤੁਸੀਂ ਕਰੋਨਾ ਬਾਰੇ ਲੋਕਾਂ ਨੂੰ ਅਪਡੇਟ ਕੀਤਾ ਹੈ। I think I thanks you for that. ਔਰ ਮੈਂ ਬਹੁਤ ਤੁਹਾਡਾ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਲੋਕਾਂ ਨੂੰ ਜਾਗਰੂਕ ਕੀਤਾ ਆਥੈਂਟਿਕਲੀ ਔਰ ਮੈਡੀਕਲੀ ਹਵਾਲੇ ਨਾਲ, ਇੱਕ ਸੂਤਰ ਪ੍ਰੋਪਰ ਇੱਕ ਤੁਸੀਂ ਕਨਫਰਮਡ ਹਵਾਲੇ ਨਾਲ ਲੋਕਾਂ ਨੂੰ ਇਨਫੋਰਮ ਕੀਤਾ। ਉਹ I thank you very much for that.
ਜੀ ਸਰ, ਹੁਣ ਗੱਲ ਕਰਦੇ ਹਾਂ ਅਸੀਂ ਪੰਜਾਬ ਦੀ। ਸੋ ਪੰਜਾਬ ਦੇ ਜਿਹੜੀ ਸੀਐਮ ਭਗਵੰਤ ਮਾਨ ਦੀ ਸਰਕਾਰ ਆ, ਲੋਕਾਂ ਦੇ ਨਾਲ ਬਹੁਤ ਸਾਰੇ ਵਾਅਦੇ ਕਰਦੀ ਆ, ਪ੍ਰੋਮਿਸਸ ਕਰਦੀ ਆ ਔਰ ਬੀਤੇ ਦਿਨ ਉਹਨਾਂ ਨੇ ਈਜ਼ੀ ਰਜਿਸਟ੍ਰੇਸ਼ਨ ਸਕੀਮ ਜਿਹੜੀ ਸ਼ੁਰੂ ਕੀਤੀ ਆ। ਕਹਿੰਦੇ ਹੁਣ ਤੁਸੀਂ ਈਜ਼ੀ ਰਜਿਸਟ੍ਰੇਸ਼ਨ ਕਰਾ ਸਕਦੇ ਹੋ। ਸੋ ਕੀ ਲੱਗਦਾ ਕਿ ਵਾਕਈ ਇਹ ਸਕੀਮ ਚੱਲੇਗੀ ਜਾਂ ਫਿਰ ਇਕੱਲੇ ਵਾਅਦੇ ਹੀ ਨੇ?
ਦੇਖੋ, ਅੰਗਰੇਜ਼ੀ ਦੀ ਇੱਕ ਅਖਾਣ ਆ, if you cannot convince somebody, confuse.
ਜੀ।
ਤੁਸੀਂ ਜੇ ਕਿਸੇ ਨੂੰ ਕਨਵਿੰਸ ਨਹੀਂ ਕਰ ਸਕਦੇ ਤੇ ਕਨਫਿਊਜ਼ ਕਰ ਦਿਓ ਅਗਲੇ ਨੂੰ।
ਹੂੰ
ਕਨਫਿਊਜ਼ ਵੀ ਕਿਹਨੂੰ ਕਰਦੇ ਪਏ ਆ? ਵਿਚਾਰੇ ਲੋਕ ਕੀ ਜਿਹੜੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਸੇਲ ਡੀਡ ਹੁੰਦੀ ਕੀ ਹੈ।
ਜੀ।
ਤੁਹਾਨੂੰ ਇਹ ਨਹੀਂ ਪਤਾ ਕਿ will we registered ਹੁੰਦੀ ਆ, ਕਿਰਾਏਨਾਮੇ ਵੀ ਰਜਿਸਟਰਡ ਹੁੰਦੇ ਆ, ਲੀਜ਼ਾਂ ਵੀ ਰਜਿਸਟਰਡ ਹੁੰਦੀਆਂ।
ਹੂੰ ਹੂੰ ਜੀ।
ਦਰਜਨਾਂ ਡਾਕੂਮੈਂਟ ਹੈ ਜਿਹਦੀ ਰਜਿਸਟ੍ਰੇਸ਼ਨ ਜ਼ਰੂਰੀ ਹੁੰਦੀ ਹੈ। ਰਜਿਸਟ੍ਰੇਸ਼ਨ ਦਾ ਮਤਲਬ ਇਹ ਨਹੀਂ ਹੈਗਾ ਕਿ ਘਰ ਬੈਠਾ ਅੰਗੂਠਾ ਛਾਪਿਆ ਤੇ ਰਜਿਸਟ੍ਰੇਸ਼ਨ ਹੋ ਗਈ।
ਹੂੰ ਬਿਲਕੁਲ
ਉਹਦੇ ਮਗਰ ਇੱਕ ਕਾਰਨ ਹੁੰਦਾ ਕਿ ਤਹਿਸੀਲਦਾਰ ਬੈਠਾ ਹੁੰਦਾ। ਤਹਿਸੀਲ ਦਾ ਮਤਲਬ ਹੁੰਦਾ ਜੀਓ, ਗਜ਼ਟਿਡ ਅਫਸਰ।
ਜੀ ਜੀ
ਨਾਇਬ ਦਾ ਮਤਲਬ ਹੈ ਛੋਟਾ ਤਹਿਸੀਲਦਾਰ।
ਜੀ
ਔਰ ਜਿੰਨੇ ਦੀ ਲੈਂਗੁਏਜ ਲਿਖਣੀ ਹੈ, ਉਹ ਜੇ ਪੰਜ ਸੌ ਲੈਂਦਾ ਵੀ ਹੋਊਗਾ, ਚਲੋ ਚਾਰ ਪੰਜ ਸੌ ਵੱਢ ਵੀ ਖਾਂਦਾ ਹੋਊ, ਖਾਂਦਾ ਵੀ ਆ, ਇਹ ਦੋ ਰਾਏ ਨਹੀਂ ਹੈ ਉਹ, ਲੇਕਿਨ ਉਹਨੇ ਲਿਖਤ ਹੈ ਤਾਂ ਤੁਹਾਨੂੰ ਦੇਣੀ ਹੈ ਨਾ ਕੁਛ।
ਹੂੰ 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 ਬਿਲਕੁਲ।
ਹੁਣ ਮੈਨੂੰ ਭਗਵੰਤ ਮਾਨ ਸਾਹਿਬ ਜਵਾਬ ਦੇ ਦੇਣ, ਜੇ ਬੰਦਾ ਬੈਠਾ ਹੀ ਹਸਪਤਾਲ 'ਚ ਹੈ ਤੇ ਬੰਦੇ ਕੋਲ ਦੋ ਸੌ ਦੋ ਸੌ ਦੀ ਦੋ ਸੌ ਕਰੋੜ ਦੀ ਪ੍ਰਾਪਰਟੀ ਆ, ਉਹ ਉਹ ਕੀ ਕਰੇਗਾ?
ਹੂੰ ਜੀ ਹੂੰ
ਜੇ ਬੰਦੇ ਕੋਲ ਵੀਹ ਲੱਖ ਦੀ ਪ੍ਰਾਪਰਟੀ ਆ ਤੇ ਉਹ ਉਹ ਉਹਦੇ ਹੱਥ ਨਹੀਂ ਕੰਮ ਕਰ ਰਹੇ, ਉਹ ਕੀ ਕਰੂਗਾ?
ਹੂੰ ਹੂੰ ਬਿਲਕੁਲ।
So he should be clear enough. ਜਾਂ ਤਾਂ ਉਹਨਾਂ ਨੂੰ ਮਿਸਗਾਈਡ ਕੀਤਾ ਜਾ ਰਿਹਾ ਜਾਂ ਉਹ ਲੋਕਾਂ ਨੂੰ ਮਿਸਗਾਈਡ ਕਰ ਰਿਹਾ।
ਹੂੰ
ਮੇਰੇ ਮੈਨੂੰ ਭਗਵੰਤ ਮਾਨ ਸਾਹਿਬ ਦੀ ਇੰਟੈਂਸ਼ਨ ਤੇ ਕੋਈ ਡਾਊਟ ਨਹੀਂ ਹੈਗਾ, ਉਹਨਾਂ ਦੇ ਦਿਲ 'ਚ ਕੋਈ ਪਾਪ ਨਹੀਂ ਲੱਗ ਰਿਹਾ ਮੈਨੂੰ, ਲੇਕਿਨ ਆਸ-ਪਾਸ ਦੇ ਜਿਹੜੀ ਮੰਡੀਰ ਹੈ, ਅਫਸਰਾਂ ਦੀ ਮੰਡੀਰ ਹੈ, ਉਹ ਕੋਈ ਨਾ ਕੋਈ ਨਕਲੀ ਆਈਡੀਆ ਦੇ ਦਿੰਦੀ ਆ ਵੀ ਆਹ ਕਰ ਲਓ ਤੁਸੀਂ।
ਹੂੰ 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 ਹੂੰ
ਉਹਦਾ ਕਾਰਨ ਪਤਾ ਕੀ ਹੈ ਜੀ?
ਜੀ।
ਪਿਛਲੀਆਂ ਦਰਜਨਾਂ ਸਕੀਮਾਂ ਜਿਹੜੀਆਂ ਇਹਨਾਂ ਦੀਆਂ ਫੇਲ ਹੋ ਗਈਆਂ।
ਫੇਲ ਹੋਈਆਂ ਨੇ।
ਦਰਜਨਾਂ ਸਕੀਮਾਂ ਫੇਲ ਦਾ ਤੁਸੀਂ ਸੁਣਿਆ ਹੋਣਾ, ਇਹ ਕਹਿੰਦੇ ਘਰ ਘਰ ਆਟਾ ਭੇਜਾਂਗੇ, ਤੁਹਾਡੇ ਘਰ ਦੋ ਮੁੰਡੇ ਆਣਗੇ, ਥੋੜ੍ਹੀ ਜਿਹੀ ਫੀਸ ਪੈਟਰੋਲ ਦਾ ਖਰਚਾ ਲੈਣਗੇ, ਤੁਹਾਡੇ ਕਾਗਜ਼ ਭਰ ਜਾਣਗੇ।
ਹੂੰ ਆਟਾ ਦਾਲ ਸਕੀਮ ਕਰ ਕਰ ਹੂੰ
ਮੈਨੂੰ ਇਹ ਦੱਸੋ, ਪੰਜਾਬ ਦੇ ਵਿੱਚ ਕਿੰਨੇ ਰਾਸ਼ਨ ਕਾਰਡਾਂ ਤੇ ਕਿੰਨਿਆਂ ਨੂੰ ਫ੍ਰੀ ਰਾਸ਼ਨ ਮਿਲ ਰਿਹਾ? ਇੱਕ ਅੰਤਿਓਦਿਆ ਅੰਤਿਓਦਿਆ ਸਕੀਮ ਹੈਗੀ ਆ, ਉਹ ਕਿੱਥੇ ਹੈ? ਸੋ ਇਸ ਕਰਕੇ ਮਾਨ ਸਾਹਿਬ ਨੂੰ ਸੋਚਣਾ ਚਾਹੀਦਾ ਕਿ ਤੁਸੀਂ ਇਹਨਾਂ ਤੇ ਅੱਖਾਂ ਬੰਦ ਕਰਕੇ ਯਕੀਨ ਨਾ ਕਰੋ।
ਹੂੰ
ਮਹਾਰਾਜਾ ਰਣਜੀਤ ਸਿੰਘ ਚਾਹੇ ਉਹ ਚਾਹੇ ਠੀਕ ਹੈ ਮਾੜਾ ਮੋਟਾ ਐਬ ਉਹਨਾਂ 'ਚ ਵੀ ਸੀਗੇ, ਲੇਕਿਨ ਰਾਜ ਉਹਨਾਂ ਵਰਗਾ ਕੋਈ ਕਰ ਨਹੀਂ ਸਕਿਆ।
ਹੂੰ ਬਿਲਕੁਲ।
ਹਾਲਾਂਕਿ ਉਸ ਜ਼ਮਾਨੇ ਵਿੱਚ ਸਿੱਖਾਂ ਦੀ ਗਿਣਤੀ ਬਹੁਤ ਥੋੜ੍ਹੀ ਸੀ, ਫਿਰ ਵੀ ਉਹ ਸਿੱਖ ਦੋਹਾਂ ਤਿੰਨਾਂ ਹਿੰਦੂਆਂ ਨੂੰ ਤੇ ਮੁਸਲਮਾਨਾਂ ਨੂੰ ਉਹਨਾਂ ਨੇ ਉਹਨਾਂ ਦਾ ਟੈਲੈਂਟ ਵੇਖ ਕੇ ਵਜ਼ੀਰ ਲਾ ਕੇ ਉਹਨਾਂ ਕੋਲ ਕੰਮ ਲੈ ਕੇ ਉਹਦੀ ਸਪਾਈ ਸੂਹੀ ਤੰਤਰ ਜਿਹੜਾ ਤਗੜਾ ਸੀਗਾ ਕਿ ਪਤਾ ਉਹਨੂੰ ਲੱਗ ਜਾਂਦਾ ਸੀ ਕਿਹੜੇ ਕੋਨੇ 'ਚ ਕੀ ਹੋ ਰਿਹਾ ਹੈਗਾ।
ਬਹੁਤ ਥੋੜੀ ਸੀ ਜੀ। ਬਿਲਕੁਲ ਬਿਲਕੁਲ।
ਸੋ ਇਸ ਕਰਕੇ ਮਾਨ ਸਾਹਿਬ ਥੋੜ੍ਹਾ ਜਿਹਾ ਜੇ ਤੁਸੀਂ ਅਗਲੀ ਵਾਰੀ ਆਣਾ ਤੇ ਤੁਹਾਨੂੰ ਇਹ ਥੋੜ੍ਹਾ ਜਿਹਾ ਨਾ ਕੰਫਰਟ ਲੈਵਲ ਚੋਂ ਬਾਹਰ ਆਣਾ ਪੈਣਾ। ਜੇ ਤੁਸੀਂ if you are on the theory to please everybody, ਤੁਸੀਂ ਜਿੱਦਣ ਇਹ ਥਿਊਰੀ ਤੇ ਕੰਮ ਸ਼ੁਰੂ ਕਰਤਾ ਨਾ ਕਿ ਮੈਂ ਸਾਰਿਆਂ ਨੂੰ ਖੁਸ਼ ਕਰੂੰਗਾ, ਉਦੋਂ ਬੇੜਾ ਗਰਕ ਹੋਣਾ ਨਿਸ਼ਚਿਤ ਆ।
You cannot please everybody. ਤੁਸੀਂ ਕਿਸੇ ਨੂੰ, ਸਾਰਿਆਂ ਨੂੰ ਖੁਸ਼ ਨਹੀਂ ਕਰ ਸਕਦੇ। ਇਹ ਜ਼ਿੰਦਗੀ ਦੇ ਹਾਰਡ ਫੈਕਟ ਹੈ। ਮਰਨਾ ਤਾਂ ਕਿਸੇ ਨੇ ਹੈ ਹੀ ਹੈ।
ਜੀ
ਸਾਰਿਆਂ ਨੂੰ ਖੁਸ਼ ਕਰਨ ਦਾ ਕੋਈ ਮਤਲਬ ਨਹੀਂ ਹੈ। ਜਿਹੜਾ ਬੰਦਾ ਮੂੰਹ ਦਾ ਮਿੱਠਾ ਔਰ ਅੰਦਰ ਉਹਦੇ ਪਾਪ ਹੈ, ਤੁਹਾਡੀ ਜੜ ਨੂੰ ਤੇਲ ਦੇ ਰਿਹਾ, ਤੁਹਾਨੂੰ ਪਛਾਣਿਆ ਨਹੀਂ ਜਾ ਰਿਹਾ, ਉਹਨੂੰ ਵੱਢ ਦੇਣਾ, ਜੜੋਂ ਖਤਮ ਕਰ ਦੇਣਾ, ਇਹ ਇੱਕ ਰਣਨੀਤੀ ਦਾ ਹਿੱਸਾ ਹੈਗਾ। ਸੋ ਮੇਰਾ ਖਿਆਲ ਆ ਇਹ ਜਿਹੜੀ ਨੀਤੀ ਹੈਗੀ ਆ ਈਜ਼ੀ ਰਜਿਸਟ੍ਰੇਸ਼ਨ ਦੀ, ਇਹ ਮੈਂ ਮੈਂ ਇਹਦੇ ਤੇ ਅ, ਜਦ ਤੱਕ ਜਾਂ ਤੇ ਮੇਰੇ ਨਾਲ ਬਹਿਸ ਕਰ ਲੈਣ ਆ ਕੇ, ਇਹ ਪੈਨਲ ਡਿਸਕਸ਼ਨ, ਆਪਣਾ ਬੰਦਾ ਭੇਜ ਦੇਣ, ਮੇਰੇ ਨਾਲ ਕਰ ਲੈਣ, ਮੇਰੇ ਨਾਲ ਦਿਆਂ ਨਾਲ, ਹੋਰ ਦਾ ਹੋਰ ਨਾਲ ਕਰ ਦੇਣ। ਜੇ ਉਹਨਾਂ ਚੋਂ ਹੋ ਗਿਆ ਗੱਲ ਤੇ ਅਸੀਂ ਮੰਨ ਜਾਂਗੇ। ਫਿਲਹਾਲ I don't agree with his decision.
ਜੀ ਜੀ ਅ, ਸੋ ਪ੍ਰੋਗਰਾਮ ਦੀ ਸਮਾਪਤੀ ਤੋਂ ਪਹਿਲਾਂ ਸਰ, ਆਪਾਂ ਆਰ ਪੀ ਬਾਂਬਾ ਜੀ ਬਾਰੇ ਜ਼ਿਕਰ ਕਰ ਲੈਂਦੇ ਹਾਂ। ਬੀਤੇ ਦਿਨ ਹੀ ਉਹਨਾਂ ਦਾ ਦੇਹਾਂਤ ਹੋ ਗਿਆ। ਅ, ਸੋ ਟ੍ਰਿਬਿਊਨ ਦੇ ਟਰਸਟੀ ਮੈਂਬਰ ਸੀਗੇ ਔਰ ਇਸ ਦੇ ਨਾਲ ਹੀ ਉੱਘੇ ਗਣਿਤ ਸ਼ਾਸਤਰੀ ਵੀ ਸੀ।
ਹਾਂਜੀ, ਮੈਂ ਐਪਰੀਸ਼ੀਏਟ ਕਰਦਾ ਤੁਹਾਡੀ ਮੈਮਰੀ ਨੂੰ। ਮੈਂ ਮੇਰਾ ਧਿਆਨ ਕਿਤੇ ਉਹ ਜੋਸ਼ 'ਚ ਚਲਾ ਚਲਾ ਗਿਆ ਸੀਗਾ, ਲੇਕਿਨ ਤੁਹਾਡੀ ਅ, ਜਿਹੜੀ ਯਾਦਗਾਰ ਅ, ਮੈਨੂੰ ਫਾਇਦਾ ਦੇ ਜਾਂਦੀ ਆ। ਅ, ਅੱਜ ਵੈਸੇ ਪੰਡਿਤ ਨਹਿਰੂ ਜੀ ਦੇ ਵੀ ਅੱਜ ਦੇ ਦਿਨ ਹੀ ਦੇਹਾਂਤ ਹੋਇਆ ਸੀਗਾ। ਸਾਡੇ ਪ੍ਰਾਈਮ ਮਿਨਿਸਟਰ, ਲੰਮਾ ਸਮਾਂ ਸਾਡੇ ਪ੍ਰਾਈਮ ਮਿਨਿਸਟਰ ਰਹੇ ਉਹ ਅ, ਪੰਡਿਤ ਜਵਾਹਰ ਲਾਲ ਨਹਿਰੂ ਸਾਹਿਬ। ਤੇ ਆਰ ਪੀ ਬੰਬਾ ਸਾਹਿਬ ਕੋਈ ਮਾੜੀ ਮੋਟੀ ਪਰਸਨੈਲਿਟੀ ਨਹੀਂ ਸੀਗੇ, ਸੌ ਸਾਲ ਦੇ ਹੋਣ ਵਾਲੇ ਸੀਗੇ।
ਜੀ
ਤੇ ਇਹ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਵੀ ਰਹੇ ਆ ਔਰ ਉੱਘੇ ਜਿਹੜੇ ਮੈਥਮੈਟੀਸ਼ੀਅਨ ਜਿਹਨੂੰ ਆਪਾਂ ਕਹਿ ਲੈਂਦੇ ਆ, ਹੁਣ ਪੰਜਾਬੀ ਚ ਮੈਥਮੈਟੀਸ਼ੀਅਨ ਨੂੰ ਕੀ ਕਹਿੰਦੇ ਆ, ਮੈਨੂੰ ਨਹੀਂ ਪਤਾ।
ਜੀ ਹੂੰ ਗਣਿਤ ਗਣਿਤ ਸ਼ਾਸਤਰੀ।
ਗਣਿਤ ਸ਼ਾਸਤਰੀ ਉਹ ਉਹ ਵੀ ਰਹੇ ਹੈਗੇ ਆ। ਸੋ ਇਹਨਾਂ ਦਾ ਅਕੈਡਮੀਸ਼ੀਅਨ, ਜਿਹੜਾ ਗਣਿਤ ਸ਼ਾਸਤਰੀ ਹੋਣ ਦੇ ਨਾਤੇ ਬੜੀਆਂ ਵੱਡੀ ਕੰਟਰੀਬਿਊਸ਼ਨਸ ਰਹੀਆਂ। ਔਰ ਟ੍ਰਿਬਿਊਨ ਕੋਈ ਜਗਾੜੂ ਜਾਂ ਕਿਸੇ ਅ, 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 ਚੀਜ਼ ਦਾ ਬਣਿਆ ਹੋਇਆ, ਸਰਦਾਰ ਦਇਆ ਸਿੰਘ ਮਜੀਠੀਆ ਸਾਹਿਬ ਨੇ ਆਪਣੇ ਪੈਸੇ ਦੇ ਕੇ ਇਹਨੂੰ ਸ਼ੁਰੂ ਕਰਵਾਇਆ ਸੀਗਾ। ਇਹਦੇ 'ਚ ਇੰਡੀਪੈਂਡੈਂਸ ਹੈਗੀ ਹੈ। ਇਹਦੇ 'ਚ ਇਹ ਨਹੀਂ ਹੈਗਾ ਵੀ ਤੁਸੀਂ ਪੰਜ ਲੱਖ ਰੁਪਇਆ ਦਿੱਤਾ ਤੇ ਤੁਹਾਡੀਆਂ ਫੋ- ਫੋਟੋਆਂ ਵੱਧ ਲੱਗ ਜਾਣਗੀਆਂ। ਸੋ ਇਸ ਕਰਕੇ ਰਿਪਿਊਟਿਡ ਅਖਬਾਰ ਰਿਹਾ ਔਰ ਇਹਦੇ ਟਰਸਟੀ ਹੋਣਾ ਇੱਕ, ਇਹਦੀ ਟਰਸਟੀ ਕੋਈ ਮਾਮੂਲੀ ਕੋਈ ਪੈਸੇ ਦੇ ਕੇ ਇਹਦਾ ਟਰਸਟੀ ਨਹੀਂ ਬਣ ਸਕਦਾ ਕਿ ਮੈਂ ਦੋ ਕਰੋੜ ਦੇਤਾ ਤਾਂ ਮੈਨੂੰ ਟਰਸਟੀ ਪਾ ਲਾ। ਜਿੱਦਾਂ ਸੁਣਨ ਚ ਆਉਂਦਾ, ਮੈਂ ਰਾਜ ਸਭਾ ਦੀ ਸੀਟ ਲੈਣੀ ਆ ਆ ਤੈਨੂੰ ਮੈਂ ਵੀਹ ਕਰੋੜ ਦਿੱਤਾ ਤਾਂ ਮੈਨੂੰ ਤੂੰ ਮੈਂਬਰ ਆਫ ਪਾਰਲੀਮੈਂਟ ਬਣਾ ਦੇ।
ਬਣਾ
ਇਹ ਸਾਡੇ ਹਿੰਦੁਸਤਾਨ 'ਚ ਬੜੀ ਕਾਮਨ ਪ੍ਰੈਕਟਿਸ ਹੈਗੀ ਆ।
ਜੀ ਜੀ
ਮੈਂ ਨਾਂ ਨਹੀਂ ਲੈ ਸਕਦਾ, ਨਹੀਂ ਤੇ ਡੈਫਾਮੇਸ਼ਨ ਮੇਰੇ ਤੇ ਵੀ ਹੋ ਸਕਦੀ ਆ। ਸੋ ਇਸ ਕਰਕੇ ਬੰਬਾ ਸਾਹਿਬ ਜਿਹੜੇ ਹੈਗੇ ਆ, ਆਰਪੀ ਬੰਬਾ ਸਾਹਿਬ ਬਹੁਤ ਉੱਘੇ ਅ, ਪੋਲਿ- ਅ, ਆਪਣੇ ਮੈਥਮੈਟੀਸ਼ੀਅਨ ਸੀਗੇ, ਗਣਿਤ ਸ਼ਾਸਤਰੀ ਸੀਗੇ ਔਰ ਅਸੀਂ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਦੇ ਹਾਂ ਕਿਉਂਕਿ ਸਾਡੇ ਬਹੁਤ ਸਤਿਕਾਰਯੋਗ ਸੀਨੀਅਰ ਸੀਗੇ ਔਰ ਅਸੀਂ ਚਾਹੁੰਦੇ ਹਾਂ ਕਿ ਇਹੋ ਜਿਹੇ ਰੂਹਾਂ ਜਿਹੜੀ ਹੈਗੀ ਆ, ਉਹ ਬਾਰ-ਬਾਰ ਧਰਤੀ ਤੇ ਆਉਣ ਤੇ ਧਰਤੀ ਨੂੰ, ਸਮਾਜ ਨੂੰ ਹੋਰ ਸੇਧ ਦੇਣ। ਇਸ ਦੇ ਨਾਲ ਨਾਲ ਅੱਜ ਰਵੀ ਸ਼ਾਸਤਰੀ ਜੀ ਦਾ ਵੀ ਜਨਮ ਦਿਨ ਹੈਗਾ। ਤੋ ਅੱਜ ਦੇ ਦਿਨ ਪਹਿਲੀ ਵਾਰੀ ਲੰਡਨ ਦੇ ਵਿੱਚ ਵੀ ਅਠਾਰਾਂ ਸੌ ਇਕਵੰਜਾ ਵਿੱਚ ਸ਼ਾਇਦ ਚੈਸ ਜਿਹਨੂੰ ਕਹਿ ਲੈਂਦੇ, ਸ਼ਤਰੰਜ ਦੀ ਗੇਮ ਦੀ ਵੀ ਪਹਿਲਾ ਜਿਹੜਾ ਟੂਰਨਾਮੈਂਟ ਹੋਇਆ ਸੀਗਾ। ਸੋ ਇਸ ਕਰਕੇ ਅਸੀਂ ਇਹ ਚਾਹੁੰਦੇ ਹਾਂ ਕਿ ਪਰਮਾਤਮਾ ਬੰਬਾ ਸਾਹਿਬ ਨੂੰ, ਨਹਿਰੂ ਸਾਹਿਬ ਨੂੰ ਔਰ ਰਵੀ ਸ਼ਾਸਤਰੀ ਸਾਹਿਬ ਨੂੰ ਵੀ ਕੰਗ੍ਰੈਚੁਲੇਸ਼ਨਸ। ਬਾਕੀ ਦੂਜੇ ਦੋ ਜਿਹੜੇ ਮਹਿਰੂਮ ਹੋ ਚੁੱਕੇ ਆ, ਉਹਨਾਂ ਨੂੰ ਸਾਡੀ ਸ਼ਰਧਾਂਜਲੀ ਹੈ।
ਸ਼ਰਧਾਂਜਲੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਸੋ ਆਪਣਾ ਕੋਈ ਵੀ ਸੁਝਾਅ ਤੁਸੀਂ ਦੇਣਾ ਚਾਹੁੰਦੇ ਹੋ, ਸਾਡੇ ਕਮੈਂਟਸ ਬਾਕਸ ਦੇ ਵਿੱਚ ਤੁਸੀਂ ਮੈਸੇਜ ਕਰ ਸਕਦੇ ਹੋ, ਸਾਨੂੰ ਪਰਸਨਲ ਡੀਐਮ ਕਰ ਸਕਦੇ ਹੋ ਔਰ ਇਸ ਦੇ ਨਾਲ ਹੀ ਹੋਰ ਕਿਹੜੇ-ਕਿਹੜੇ ਟੌਪਿਕਸ ਬਾਰੇ ਤੁਸੀਂ ਜਾਣਨਾ ਚਾਹੁੰਦੇ ਹੋ, ਆਪਣੀ ਰਾਏ ਹੈ ਜਿਹੜੀ ਸਾਡੇ ਨਾਲ ਜ਼ਰੂਰ ਸਾਂਝੀ ਕਰੋ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਇੱਕ ਵਾਰ ਫਿਰ ਤੋਂ ਰੂਬਰੂ ਹੋਏ ਹਾਂ ਤੁਹਾਡੇ ਨਾਲ ਪ੍ਰੋਗਰਾਮ ਐਡੀਟੋਰੀਅਲ ਟਾਕ ਲੈ ਕੇ, ਜਿਸ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਅਹਿਮ ਮੁੱਦਿਆਂ ਬਾਰੇ, ਅਹਿਮ ਟੌਪਿਕਸ ਤੇ, ਜਿਸ ਦੇ ਬਾਰੇ ਜਾਣਨਾ ਸਾਡੇ ਦਰਸ਼ਕਾਂ ਲਈ ਕਿਤੇ ਨਾ ਕਿਤੇ ਬੇਹੱਦ ਜ਼ਰੂਰੀ ਹੈ ਤੇ ਤੁਹਾਨੂੰ ਜਾਣਕਾਰੀ ਦੇਣਾ, ਤੁਹਾਨੂੰ ਜਾਣੂ ਕਰਾਉਣਾ ਕਿਤੇ ਨਾ ਕਿਤੇ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ। ਸੋ ਮੇਰੇ ਨਾਲ ਮੇਰੇ ਸੀਨੀਅਰ ਮੌਜੂਦ ਨੇ ਰਜੇਸ਼ ਸਰ, ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਣਾ। ਬਹੁਤ ਬਹੁਤ ਸਵਾਗਤ ਹੈ ਸਰ।
Thank you, grateful.
ਜੀ ਸਰ, ਸਭ ਤੋਂ ਪਹਿਲਾਂ ਅਸੀਂ ਗੱਲ ਕਰ ਲੈਂਦੇ ਹਾਂ ਇੰਡੀਆ ਔਰ ਕੈਨੇਡਾ ਦੀ। ਸੋ ਬਹੁਤ ਲੰਮੇ ਸਮੇਂ ਤੋਂ ਇਹਨਾਂ ਦੇ ਜਿਹੜੇ ਸਬੰਧ ਨੇ, ਰਿਲੇਸ਼ਨ ਨੇ ਆਪਸ ਦੇ ਵਿੱਚ ਬਹੁਤੇ ਚੰਗੇ ਨਹੀਂ ਹੈਗੇ। ਸੋ ਜਦੋਂ ਤੋਂ ਨਵੀਂ ਸਰਕਾਰ ਬਣਦੀ ਹੈ, ਦੋਵੇਂ ਦੇਸ਼ਾਂ ਦੇ ਜਿਹੜੇ ਵਿਦੇਸ਼ ਮੰਤਰੀ ਨੇ ਉਹਨਾਂ ਨੇ ਕੁਝ ਬਿਆਨ ਸਾਂਝੇ ਕੀਤੇ ਸੀ, ਜਿਨ੍ਹਾਂ ਤੋਂ ਬਾਅਦ ਸ਼ਾਇਦ ਲੋਕਾਂ ਨੂੰ ਲੱਗਦਾ ਕਿ ਹੁਣ ਉਹਨਾਂ ਦੇ ਰਿਲੇਸ਼ਨ ਥੋੜੇ ਜਿਹੇ ਠੀਕ ਹੋ ਸਕਦੇ ਆ। ਕਿਵੇਂ ਦੇਖਦੇ ਹੋ?
ਬਹੁਤ ਤੁਸੀਂ ਇੱਕ ਇੰਪੋਰਟੈਂਟ ਇੰਟਰਨੈਸ਼ਨਲ ਲੈਵਲ ਦਾ ਟੌਪਿਕ ਰੇਜ਼ ਕੀਤਾ ਹੈ, so I congratulate and I appreciate your information. ਬੜੀ ਵੱਡੀ ਗੱਲ ਹੈਗੀ ਹੈ ਕਿ ਨਵੀਂ ਪੀੜ੍ਹੀ ਨੂੰ ਜਾਂ ਸਾਡੇ ਵਿਊਅਰਸ ਨੂੰ ਇਸ ਗੱਲ ਦਾ ਪਤਾ ਲੱਗਣਾ ਚਾਹੀਦਾ ਹੈ, ਕਿਉਂਕਿ ਸਾਡੇ ਮੁਲਕਾਂ, ਦੋਹਾਂ ਮੁਲਕਾਂ ਦੇ ਜਿਹੜੇ ਦੁਵੱਲੇ ਰਿਸ਼ਤੇ ਸੀਗੇ, ਬਹੁਤ ਹੀ ਜ਼ਿਆਦਾ ਥੱਲੜੇ ਸਤਰ ਤੇ ਆ ਗਏ ਸੀਗੇ।
ਹੂੰ ਹੂੰ
ਇੱਥੋਂ ਤੱਕ ਤੁਹਾਨੂੰ ਯਾਦ ਹੋਏਗਾ ਕਿ ਕੁਝ ਪਹਿਲੇ ਕੁਝ ਮਹੀਨਿਆਂ ਤੱਕ ਇਹਨਾਂ ਨੇ ਇੱਕ ਦੂਜੇ ਦੇ ਸਫਾਰਤਖਾਨੇ ਚੋਂ ਬੰਦੇ ਕੱਢਤੇ ਸੀਗੇ।
ਅੱਛਾ ਜੀ।
ਇਹਨਾਂ ਨੇ ਆਪਣੇ ਜਿਹੜੇ ਹਾਈ ਕਮਿਸ਼ਨਸ ਚੋਂ ਸਾਡੇ ਵਾਲੇ ਪਹਿਲਾਂ ਉਹਨਾਂ ਨੇ ਕੱਢੇ, ਫਿਰ ਸਾਡੇ ਵਾਲਿਆਂ ਨੇ ਕੱਢੇ।
ਹੂੰ ਹੂੰ
It's a kind of you know humiliation and ਬੜੀ ਇੱਕ ਤਰ੍ਹਾਂ ਦੀ ਕਹਿੰਦੇ ਨਾ ਇੱਕ ਡਿਫਰੈਂਸਸ ਦਾ ਇੱਕ ਸਤਰ ਹੁੰਦਾ, ਰਿਸ਼ ਭੈਣ ਭਰਾਵਾਂ 'ਚ ਵੀ ਰਿਸ਼ਤਿਆਂ ਦੇ ਵਿੱਚ ਥੱਲੇ ਆਉਂਦੇ ਆ, ਪਰ ਇੰਨਾ ਲੂਜ਼ ਹੋ ਜਾਣਾ ਕਿ ਤੁਸੀਂ ਬੰਦੇ ਆਪਣੇ ਕੱਢ ਦੋ, ਆਪਣਾ ਸੌ ਸੌ ਬੰਦੇ ਦਾ ਸਟਾਫ ਆ, ਉਹਨਾਂ ਵਿੱਚੋਂ ਅੱਸੀ ਬੰਦੇ ਕੱਢ ਦੋ, ਚਲੇ ਜਾਓ ਤੁਸੀਂ, ਇੰਨੇ ਘੰਟੇ 'ਚ ਖਾਲੀ ਕਰ ਦਿਓ ਸਾਡਾ ਮੁਲਕ।
ਜੀ। ਹੂੰ ਹੂੰ ਅੱਛਾ ਜੀ। ਹੂੰ ਹੂੰ
ਸੋ ਇਸ ਲੈਵਲ ਤੱਕ ਕੰਮ ਹੋ ਗਿਆ ਸੀਗਾ ਔਰ ਤੇ ਐਲੀਗੇਸ਼ਨ ਇਹੋ ਜਿਹੇ ਲੱਗਣ ਲੱਗ ਗਏ ਸੀਗੇ ਟਰੂਡੋ ਸਾਹਿਬ ਵੱਲੋਂ ਕਿ ਜੀ ਇਹ ਸਾਡਾ ਜਿਹੜਾ ਮੁਲਕ ਆ ਉੱਥੇ ਕਤਲੋ ਗਾਰਤ ਕਰਾ ਰਿਹਾ ਕੈਨੇਡਾ ਦੀ ਧਰਤੀ ਦੇ ਉੱਤੇ।
ਹੂੰ ਹੂੰ ਹੂੰ
ਸੋ ਕਿਉਂਕਿ ਇੰਟਰ ਆਪਣਾ ਇੰਡੀਆ ਪਹਿਲਾਂ ਕਦੇ ਵੀ ਇਸ ਕੰਮ 'ਚ ਇਹਨਾਂ ਤੇ ਐਲੀਗੇਸ਼ਨ ਨਹੀਂ ਆਏ ਕਿ ਦੂਸਰੇ ਦੇ ਮੁਲਕ ਦੀ ਧਰਤੀ ਤੇ ਜਾ ਕੇ ਬੰਦੇ ਮਰਵਾਣੇ।
ਹੂੰ ਹੂੰ
ਸੋ ਉੱਥੇ ਮਿਸਟਰ ਨਿੱਜਰ ਦਾ ਮਰਡਰ ਹੋਇਆ ਜਾਂ ਮਰਡਰ ਹੋਰ ਵੀ ਹੋਏ, ਹਰਮੀਤ ਸਿੰਘ ਦੀ ਪਾਰਟੀ ਹਰ ਗਈ। ਸੋ ਹੁਣ ਜੋ ਤੁਹਾਡੀ ਇਨਫੋਰਮੇਸ਼ਨ ਬਿਲਕੁਲ ਮੈਚੁਰ ਕਰੈਕਟ ਲੱਗ ਰਹੀ ਹੈ ਮੈਨੂੰ ਕਿ ਦੋਹਾਂ ਦੇਸ਼ਾਂ ਦੇ ਜਿਹੜੇ ਵਿਦੇਸ਼ ਮੰਤਰੀ ਆ ਉੱਥੋਂ ਦੇ, ਅਨੀਤਾ ਆਨੰਦ, ਜਿਹੜੇ ਹੈ ਪੰਜਾਬੀ ਮੂਲ ਦੇ ਹੀ ਆ, ਲੇਕਿਨ ਉੱਥੇ ਬੜੀ ਵੱਡੀ ਪੋਜੀਸ਼ਨ ਤੇ ਦੁਬਾਰਾ ਜਿੱਤ ਕੇ ਆ ਗਏ ਆ।
ਹੂੰ ਜੀ
ਹੁਣ ਉਹਨਾਂ ਨੂੰ ਅਹੁਦਾ ਮਿਲਿਆ ਵਿਦੇਸ਼ ਮੰਤਰੀ ਕੈਨੇਡਾ ਦਾ।
ਕੈਨੇਡਾ ਦੀ।
ਔਰ ਉਹਨਾਂ ਦੀ ਤੇ ਸਾਡਾ ਜਿਹੜਾ ਵਿਦੇਸ਼ ਮੰਤਰੀ ਜੈ ਸ਼ੰਕਰ ਸਾਹਿਬ ਹੈਗੇ ਆ, ਇਹ ਦੋਹਾਂ ਦੀ ਟੈਲੀਫੋਨ ਤੇ ਕਾਫੀ ਲੰਮੀ ਜਿਹੜੀ ਕਨਵਰਸੇਸ਼ਨ ਹੋਈ ਆ, ਵਾਰਤਾ ਹੋਈ ਆ, ਤੇ ਦੋਹਾਂ ਨੇ ਇੱਕ ਦੂਜੇ ਨੂੰ ਕੰਗ੍ਰੈਚੁਲੇਟ ਤੇ ਪੋਜ਼ਿਟਿਵ ਔਰ ਥੰਬਸ ਅਪ ਕੀਤਾ ਕਿ ਅਸੀਂ ਐਫ ਟੀ ਏ ਜਿਹੜਾ ਸਾਡਾ ਰੁਕਿਆ ਹੋਇਆ ਸੀਗਾ, ਜਿਹਨੂੰ ਆਪਾਂ ਕਹਿ ਦਿੰਦੇ ਆ ਫ੍ਰੀ ਟ੍ਰੇਡ ਅਕਾਰਡ, ਮੁਕਤ ਵਪਾਰ ਸਮਝੌਤਾ ਉਹ ਸਾਡਾ ਵਿੱਚ ਵਿਚਾਲੇ ਸੀਗਾ, ਉਹ ਹੁਣ ਜਿਹੜਾ ਦੁਬਾਰਾ ਸ਼ੁਰੂ ਹੋਏਗਾ ਔਰ ਉਹਦਾ ਫਾਇਦਾ ਜਿਹੜਾ ਦੋਹੇ ਮੁਲਕਾਂ ਨੂੰ ਹੋਏਗਾ, ਦੋਹੇ ਮੁਲਕਾਂ ਦੇ ਜਿਹੜੇ ਇੰਪੋਰਟਰ ਐਕਸਪੋਰਟਰ ਹੈਗੇ ਆ, ਇਹਨਾਂ ਨੂੰ ਹੋਏਗਾ।
ਹੂੰ ਜੀ,
ਇੱਕ ਫਾਇਦਾ ਹੋਰ ਵੀ ਹੈਗਾ ਕਿ ਕੋਈ ਜਿਹੜੀਆਂ ਥ੍ਰੈਟਸ ਜਿਹੜੀਆਂ ਸੀਗੀਆਂ ਟਰੰਪ ਸਾਹਿਬ ਵੱਲੋਂ ਦਿੱਤੀਆਂ ਜਾ ਰਹੀਆਂ ਸੀਗੀਆਂ ਸਾਰੇ ਯੂਰਪ ਨੂੰ, ਹੋਰ ਮੁਲਕਾਂ ਨੂੰ, ਉਹਨੂੰ ਵੀ ਇੱਕ ਤਰ੍ਹਾਂ ਦਾ ਡਿਪਲੋਮੈਟਿਕ ਠੱਲ ਪਏਗੀ ਕਿਉਂਕਿ ਡਿਪਲੋਮੈਟਿਕ ਸਰਕਲ 'ਚ you know ਕਿ ਹੱਥਾਂ ਨਾਲ ਔਰ ਬੰਬਾਂ ਨਾਲ ਲੜਾਈ ਨਹੀਂ ਹੁੰਦੀ ਹੁੰਦੀ, ਇਹ ਬਿਹਾਈਂਡ ਦਾ ਕਰਟਨ ਕਾਫੀ ਕੁਝ ਹੁੰਦਾ ਹੁੰਦਾ ਪਰਦੇ ਦੇ ਪਿੱਛੇ ਕਾਫੀ ਕੁਝ ਹੁੰਦਾ।
ਹੂੰ ਜੀ, ਜੀ,
ਔਰ ਮੇਰਾ ਖਿਆਲ ਹੈ ਕਿ ਆਹ ਜਿਹੜੀ ਮੂਵ ਹੈਗੀ ਆ, ਇੰਡੀਆ ਵਾਸਤੇ ਇੱਕ ਪੋਜ਼ਿਟਿਵ ਜੈਸਚਰ, ਇੱਕ ਚੰਗਾ ਇਸ਼ਾਰਾ ਲੈ ਕੇ ਆ ਰਹੀ ਹੈਗੀ ਆ, ਔਰ ਪਰਮਾਤਮਾ ਕਰੇ ਕਿ ਇਹ ਰਿਸ਼ਤੇ ਹੋਰ ਸੁਖਾਵੇਂ ਹੋਣ, ਕਿਉਂਕਿ ਸਾਡਾ ਜਿਹੜਾ ਲੱਖਾਂ ਦੀ ਗਿਣਤੀ 'ਚ ਭਾਈਚਾਰਾ ਕੈਨੇਡਾ ਦੇ ਵਿੱਚ ਰਹਿ ਰਿਹਾ ਔਰ ਕੈਨੇਡਾ ਤੇ ਭਾਰਤ ਇੱਕ ਦੂਜੇ ਤੋਂ ਇੱਕ ਅੱਜ ਦੇ ਨਹੀਂ, ਪਿਛਲੇ ਨੱਬੇ ਸਾਲਾਂ ਤੋਂ ਇੱਕ ਦੂਜੇ ਨਾਲ ਸੰਬੰਧਿਤ ਹੈਗੇ ਆ।
ਜੀ। ਸੰਬੰਧ ਰੱਖਦੇ ਨੇ। ਸੋ ਬਿਲਕੁਲ। ਸੋ ਸਰ, ਹੁਣ ਅਸੀਂ ਗੱਲ ਕਰ ਲੈਂਦੇ ਆ ਉਹਨਾਂ ਸਟੂਡੈਂਟਸ ਬਾਰੇ, ਉਹਨਾਂ ਵਿਦਿਆਰਥੀਆਂ ਬਾਰੇ ਜਿਹੜੇ ਵਿਦੇਸ਼ ਜਾ ਕੇ ਪੜ੍ਹਨਾ ਚਾਹੁੰਦੇ ਨੇ। ਸੋ ਕਿਤੇ ਨਾ ਕਿਤੇ ਖੁਸ਼ਖਬਰੀ ਉਹਨਾਂ ਲਈ ਜ਼ਰੂਰ ਹੈ। ਸੋ ਬਿਲਕੁਲ Liverpool university top level university ਹੈ, ਆਲਮੋਸਟ ਹਰ ਇੱਕ ਵਿਦਿਆਰਥੀ ਜਾਣਦਾ ਹੈ ਤੇ ਹਰ ਇੱਕ ਵਿਦਿਆਰਥੀ ਦਾ ਸੁਪਨਾ ਹੈ ਕਿ ਉੱਥੇ ਜਾ ਕੇ ਪੜ੍ਹੇ। ਸੋ ਵਿਦਿਆਰਥੀਆਂ ਲਈ ਖੁਸ਼ਖਬਰੀ ਹੈ ਕਿ ਲਿਵਰਪੂਲ ਯੂਨੀਵਰਸਿਟੀ ਦੀਆਂ ਹੁਣ ਦੋ ਬ੍ਰਾਂਚਾਂ ਨੇ ਜਿਹੜੀਆਂ ਉਹ ਆਪਣੇ ਦੇਸ਼ ਦੇ ਵਿੱਚ ਸਥਾਪਿਤ ਹੋਣ ਜਾ ਰਹੀ ਹੈ। ਜੀ ਹਾਂ, ਇੱਕ ਤਾਂ ਗੁਰੂਗ੍ਰਾਮ ਦੇ ਵਿੱਚ ਔਰ ਦੂਸਰਾ ਜਿਹੜਾ ਕਹਿ ਸਕਦੇ ਹਾਂ ਬੈਂਗਲੌਰ ਦੇ ਵਿੱਚ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਇਨਫੋਰਮੇਸ਼ਨ ਕਰੈਕਟ ਹੈਗੀ ਆ ਔਰ ਇੱਕ ਲੌਜੀਕਲ ਲੌਜਿਕ ਇਹਦੇ ਪਿੱਛੇ ਇਹ ਹੈਗਾ ਕਿ ਜੇ